ਆਏ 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 ਆਏ, ਆਜੋ ਆਜੋ, ਬਸ ਕਰੋ।
ਕਰਨੀ ਉੱਠੀ।
ਤੇ ਅੱਜ ਮੈਨੂੰ ਚੱਕਰ ਆਈ ਜਾਂਦੇ ਆ।
ਇਹਨੂੰ ਰੋਟੀਆਂ ਇਹਨੇ ਛੱਡੀਆਂ ਨੇ, ਮੈਂ ਤਾਂ ਨਹੀਂ ਕਿਹਾ ਤੂੰ ਖਾਣਾ ਇੱਕ ਟਾਈਮ ਰੋਟੀ, ਤੂੰ ਬਹੁਤ ਔਖੀ ਇਹਨੂੰ ਤੂੰ ਤਾਂ।
ਕੱਲ ਦੇ ਚੱਕਰ ਆਈ ਜਾਂਦੇ ਮੈਨੂੰ।
ਬਸ ਬਸ, ਤੇਰੇ ਕੀ ਜਿੰਮ ਹੁਣ।
ਮੈਂ ਸ਼ਾਮ ਨੂੰ ਜਾ ਵੜੂਗੀ।
ਓ ਲਾ ਕੇ ਠਾ ਕੇ ਲੈ ਜਾਓ ਉਹਨੂੰ।
ਲੈ।
ਨਹੀਂ ਪਊਗਾ, ਤੂੰ ਵੇਟ ਤੋਂ ਲੈ।
ਨਹੀਂ, ਪੈ ਗਿਆ, ਪੈ ਗਿਆ ਫਰਕ। ਐ ਐ ਮੋਟੀਵੇਟ ਹੁੰਦਾ ਰਹਿਣਾ ਹੌਲੀ ਹੌਲੀ।
ਚੱਲ ਚੱਲ, ਆ ਬੱਲੇ, ਲੱਖ ਦੀ ਲਾਹਨਤ ਤੇਰੇ ਤੇ। ਆ ਬੱਲੇ, ਦੋ ਕਰੋੜ ਦੀ ਲਾਹਨਤ ਤੇਰੇ ਤੇ।
ਸਾਡੇ ਵਰਗੇ ਧੰਨ ਸੀ ਜਿਹੜੇ ਸਾਲ ਸਾਲ ਪੜ੍ਹ ਕੇ ਤੇ ਪੇਪਰ ਦਿੰਦੇ ਸੀ।
ਕੌਣ ਫੇਲ ਹੋ ਗਿਆ? ਕਿਹੜਾ ਫੇਲ ਹੋ ਗਿਆ?
ਫੇਲ ਤਾਂ ਕੋਈ ਵੀ ਨਹੀਂ ਹੋਇਆ।
ਫਿਰ ਠੀਕ ਆ, ਤੇ ਕੀ ਚੱਕਰ ਪੈ ਗਿਆ ਫਿਰ?
ਕਹਿੰਦੇ ਗਾਂਹ ਪੜ੍ਹਾਈ ਔਖੀ ਕਰਤੀ। ਅੱਛਾ, ਤਿੰਨਾਂ ਮਹੀਨਿਆਂ ਦਾ ਸਮੈਸਟਰ ਆ, ਉਹ ਸੌਖੀ ਆ ਕਿ ਔਖੀ ਆ?
ਪੜਾਈ ਜਾਂਦੇ ਜਵਾਕ, ਜਵਾਕ ਵਿਗੜਦੇ ਹੀ ਜਾਂਦੇ ਆ।
ਏ ਚੱਲ ਵੀ ਥੱਲੇ।
ਚੱਲ।
ਪਰੇ ਹੋ, ਪਰੇ ਹੋ। ਆਹ ਚੱਕ, ਆਹ ਲੱਗਾ ਜੀ। ਸਵਾਦ ਹੀ ਖਿਚੜੀ ਆ। ਲੈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤੌਬਾ ਤੌਬਾ ਤੌਬਾ, ਮੇਰਾ ਤਾਂ ਦਿਲ ਕਰਦਾ ਨਾ ਆਹ ਸ਼ੇਕਰ ਮਾਰ ਕੇ ਸਿਰ ਪਾੜਨਾ ਤੇਰਾ।
ਵਾਹ, ਆਏ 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 ਆਏ, ਆਜੋ ਆਜੋ, ਬਸ ਕਰੋ। ਤੁਸੀਂ ਜ਼ਿਆਦਾ ਤੇਜ਼ ਅੱਗੇ ਚੱਲ ਜਾਓਗੇ, ਸ਼ੀਸ਼ੇ 'ਚ ਵੱਜ ਜਾਓਗੇ। ਆਜੋ ਆਜੋ।
ਹਵਾ ਨਾ ਲੱਗ ਜੇ ਕਿਤੇ ਸਰੀਰ ਨੂੰ, ਗਰਮ ਸਰੀਰ ਠਰ ਸਰ ਦੇਣਾ ਭਾਜੀ।
ਆ ਡਰਾਈਵਰ ਮਾੜੇ ਯਾਰ।
ਗੱਡੀ ਖੋਲ ਛੇਤੀ।
ਉਹ ਖੋਲ ਦੇ।
ਠਰ ਗਿਆ ਸਰੀਰ, ਠਰ ਗਿਆ, ਠਰ ਗਿਆ, ਠਰ ਗਿਆ।
ਪੀਏ ਮਰਾਂ, ਡਰਾਈਵਰ ਬਦਲਣਾ ਪੈਣਾ।
ਛੇਤੀ ਛੇਤੀ ਗੁੱਡ ਦਿੱਕਤ ਨਹੀਂ ਉੱਠੀ।
ਤੇ ਅੱਜ ਮੈਨੂੰ ਚੱਕਰ ਆਈ ਜਾਂਦੇ ਆ।
ਇਹਨੂੰ ਰੋਟੀਆਂ ਇਹਨੇ ਛੱਡੀਆਂ ਨੇ, ਮੈਂ ਤਾਂ ਨਹੀਂ ਕਿਹਾ ਤੂੰ ਖਾਣਾ ਇੱਕ ਟਾਈਮ ਰੋਟੀ, ਤੂੰ ਬਹੁਤ ਔਖੀ ਇਹਨੂੰ ਤੂੰ ਤਾਂ।
ਕੱਲ ਦੇ ਚੱਕਰ ਆਈ ਜਾਂਦੇ ਮੈਨੂੰ।
ਬਸ ਬਸ, ਤੇਰੇ ਤੋਂ ਨਹੀਂ ਡਾਈਟ ਹੋਣੀ।
ਕਰ ਲੂਗੀ ਮੈਂ ਅੱਜ ਆ- ਮੈਂ ਸ਼ਾਮ ਨੂੰ ਜਾ ਵੜੂਗੀ।
ਅੱਜ ਗਈ ਨਹੀਂ ਜਿੰਮ ਹੁਣ। ਓ ਲਾ ਕੇ ਠਾ ਕੇ ਲੈ ਜਾਓ ਉਹਨੂੰ।
ਲੈ ਕੇ ਜਾਂਦੀ ਉਹਨੂੰ।
ਸੱਤ ਵਜੇ ਜਾ ਵੜੋ।
ਜਾ ਵੜੂਗੀ।
ਉਹ ਭੁੱਖ ਭੁੱਖ ਵੱਲੋਂ ਨੀ ਮੈਨੂੰ।
ਬੇਈਮਾਨੀ ਵੜ ਗਈ ਅਮਨ ਦੇ ਵਿੱਚ, ਉਹਨੂੰ ਉੱਠੀ ਨਹੀਂ ਅੱਜ, ਵੇਖ ਲਓ।
ਬੇਈਮਾਨੀ ਨਹੀਂ ਬੜੀ, ਮੰਮੀ ਨੂੰ ਪੁੱਛ ਮੈਂ ਰਾਤ ਦਾ ਕਿੰਨਾ ਬੁਰਾ ਹਾਲ ਮੈਂ ਡਾਈਟਿੰਗ ਪੂਰੀ ਕੀਤੀ ਆਪਦੀ।
ਤੂੰ ਕੀ ਕਹਿੰਨੀ ਐ?
ਮੈਂ ਕਿਵੇਂ ਲੱਗਦੀ?
ਮੈਂ ਕਿਵੇਂ ਲੱਗਦੀ ਵੇਖੀ ਜਾ ਕੇ।
ਮੈਂ ਚੈੱਕ ਕਰਾਂ ਮੰਨੀ ਤੁਹਾਨੂੰ ਕਿਵੇਂ ਦੀ ਲੱਗਦੀ, ਵੇਖ ਲਓ।
ਤੂੰ ਤਾਂ ਖੜੀ ਆ ਮੈਨੂੰ ਲੱਗਦਾ ਇੱਕ ਦਾ ਦੇ।
ਹਾਏ ਹਾਏ, ਕਿੱਡਾ ਭਾਈ, ਹਾਏ ਹਾਏ।
ਮਨੀ ਪਊਗਾ, ਤੂੰ ਵੇਟ ਤੋਂ ਲੈ।
ਨਹੀਂ, ਪੈ ਗਿਆ, ਪੈ ਗਿਆ ਫਰਕ। ਐ ਐ ਮੋਟੀਵੇਟ ਹੁੰਦਾ ਰਹਿਣਾ ਹੌਲੀ ਹੌਲੀ।
ਤੂੰ ਵੇਟ ਤੋਂ।
ਚੱਲ ਚੱਲ, ਆ ਬੱਲੇ, ਲੱਖ ਦੀ ਲਾਹਨਤ ਤੇਰੇ ਤੇ। ਆ ਬੱਲੇ, ਦੋ ਕਰੋੜ ਦੀ ਲਾਹਨਤ ਤੇਰੇ ਤੇ। ਮੈਂ ਨਾ ਸੌ, ਦੋ ਸੌ, ਪੰਜ ਸੌ ਕਰੋੜ ਸਾਰੀ ਲਾਹਨਤ ਤੇਰੇ ਤੇ ਹੀ ਆ। ਤੁਸੀਂ ਤਾਂ ਵੇ ਆਪਣੇ ਮੁਕਾਬਲੇ ਕਿੱਥੋਂ ਕਰ ਲਾਂਗੇ? ਕਦੇ ਘੁੱਗੀਆਂ ਨੇ ਮੁਕਾਬਲੇ ਕੀਤੇ ਬਾਜ ਦੇ? ਆ ਵੇਖੀ, ਬਾਜ ਲਈ ਅੱਖ ਨਾ ਮਾਰ। ਨਹੀਂ ਚੱਲ, ਆ ਲਾਲ ਵਾਲਾ ਮੇਰਾ ਜੀ, ਚੱਲ ਹਰੇ ਵਾਲਾ ਤੇਰਾ। ਉਹ ਬੇੜਾ ਹੀ ਕਰਕਾ ਕਿਉਂ ਤੇਰੇ ਤੋਂ ਉੱਪਰ ਹੀ ਲੱਗੀ ਵੈਸੇ।
ਮਹੀਨਿਆਂ ਦਾ ਜਿੰਨਾ ਕੁ ਸਬਜੈਕਟ ਪੜ੍ਹਨਾ ਉਹਨੇ ਚ।
ਤੁਹਾਨੂੰ ਪੇਪਰ ਹੋ ਜਾਣਾ ਵਾ। ਸਾਡੇ ਵਰਗੇ ਧੰਨ ਸੀ ਜਿਹੜੇ ਸਾਲ ਸਾਲ ਪੜ੍ਹ ਕੇ ਤੇ ਪੇਪਰ ਦਿੰਦੇ ਸੀ।
ਕੌਣ ਫੇਲ ਹੋ ਗਿਆ? ਕਿਹੜਾ ਫੇਲ ਹੋ ਗਿਆ?
ਫੇਲ ਤਾਂ ਕੋਈ ਵੀ ਨਹੀਂ ਹੋਇਆ।
ਫਿਰ ਠੀਕ ਆ, ਤੇ ਕੀ ਚੱਕਰ ਪੈ ਗਿਆ ਫਿਰ?
ਕਹਿੰਦੇ ਗਾਂਹ ਪੜ੍ਹਾਈ ਔਖੀ ਕਰਤੀ। ਅੱਛਾ, ਤਿੰਨਾਂ ਮਹੀਨਿਆਂ ਦਾ ਸਮੈਸਟਰ ਆ, ਉਹ ਸੌਖੀ ਆ ਕਿ ਔਖੀ ਆ?
ਪੜ੍ਹਾਈ ਕਾਕਾ ਤੁਹਾਡੇ ਹੁਣ ਤੋਂ ਪੜ੍ਹਾਈ ਔਖੀ, ਤੇ ਕੀ ਕਰ ਲਓਗਾ? ਸਾਡੇ ਵਾਲਾ ਕੋ ਵੇਖੋ।
ਸਾਡੇ ਵਰਗੇ ਨਹੀਂ, ਸਾਡੇ ਵਰਗੇ ਅਸੀਂ ਸਾਲ ਪੜ੍ਹ ਕੇ ਤੇ ਸਾਲ ਪਿੱਛੋਂ ਸਾਲਾਨਾ ਪੇਪਰ ਦੇਣੇ ਪੈਂਦੇ।
ਉਹੋ ਤਾਂ ਗੱਲ, ਸਿੱਖ ਕੋਈ
ਪਤਾ ਨਹੀਂ ਕਿੱਥੋਂ ਆ ਜਾਣਾ ਤੇ ਕਿੱਥੋਂ ਨਹੀਂ ਆ ਜਾਣਾ।
ਸਿੱਖਿਆ ਕਰ ਕੁਝ।
ਕਾਕੇ ਚੱਕ ਲਿਆ ਇੱਕ ਵਾਰੀ ਸਾਰਾ ਕੁਝ ਅੰਦਰ, ਮੁੜ ਕੇ ਉਹ ਆ ਲੈਂਦੇ ਫਿਰ ਬਣਾਵਾਂਗੇ।
ਮੈਂ ਜਵਾਕ ਉਂਝ ਮੈਂ ਨਾ ਭੂਏ ਹੋਈ ਜਾਂਦੇ, ਵਿਗੜਦੇ ਜਾਂਦੇ ਜਵਾਕ ਨੇ, ਇੱਕ ਵਿਗੜਦੇ ਹੀ ਜਾਂਦੇ ਜਵਾਕ, ਜਵਾਕ ਵਿਗੜਦੇ ਹੀ ਜਾਂਦੇ ਆ।
ਅਗਲਿਆ
ਇਹ ਚੱਲ ਵੀ ਥੱਲੇ, ਚੱਲ ਨੀ ਦੂਜੀ ਵਾਰੀ,
ਉਹ ਲੈ ਚੱਲ ਬਈ, ਉਹ ਲੈ
ਚਲੋ ਵੀ ਥੱਲੇ, ਚੱਲ
ਨਹੀਂ ਨਹੀਂ, ਇਹਨੂੰ ਕੱਟ
ਮੇਰਾ ਥੱਲੇ ਚੱਲ ਜੇ ਫੇਰ।
ਸਨੋਵਰ ਦੇ, ਸਰੋਵਰ ਦੀ ਵਾਰੀ।
ਉਰੇ ਆ ਬੱਬੇ।
ਆਹ ਸਨੋਵਰ ਦਾ ਲੱਗਾ ਈ। ਇਹ ਚਲੋ ਆ ਵੇਖਿਆ ਹੁਣ ਮੇਰੇ ਵਾਲੀ, ਮੇਰੀ ਵਾਰੀ, ਮੇਰੀ ਵਾਰੀ, ਪਰੇ ਹੋ, ਪਰੇ ਹੋ, ਮੇਰੀ ਵਾਰੀ ਗੱਗੂ, ਪਰੇ ਹੋ, ਪਰੇ ਹੋ।
ਨਹੀਂ, ਹੋਲੀ ਕਿਤੇ ਨੇ ਰੱਬ, ਹੋਲੀ ਕਿਤੇ ਨੇ?
ਆਹ ਚੱਕ, ਆਹ ਲੱਗਾ ਈ।
ਇਹਨੇ ਇੱਥੋਂ ਐਲ ਜਾ ਕੇ ਨੇੜੇ ਤਾਂ ਮਾਰਤਾ।
ਲੈ ਇੱਥੋਂ ਵੀ ਮਾਰਦੇ ਤੇ ਐਂ ਵੱਜੇਗਾ ਸਹੀ।
ਤੇਰੇ ਕੋਲ ਜਾ ਕੇ ਲਾ, ਜਾ ਕੇ ਕੋਲ ਜਾ ਕੇ ਲਾਓ।
ਵੇਖ, ਆਹ ਵੇਖ ਕਿਉਂ ਲੱਗੇ ਕਿ ਨਹੀਂ? ਆਹ ਫੇਰ ਬਾਹਰ ਲੀਲ ਦਾ, ਫੇਰ ਬਾਹਰ ਹੀ।
ਅਰੇ ਤੁਸੀਂ ਪ੍ਰੈਕਟਿਸ ਕਰਿਆ ਕਰੋ ਤਾਂ ਨਾ ਲੱਗ ਜਾਣਾ ਕੋਈ ਚੱਕਰ।
ਹਮ, ਚੱਲ ਆਹ ਗੱਗੂ ਦਾ ਵੀ ਲੱਗ ਗਿਆ। ਆਹ ਲੈ ਕੰਧਾਂ ਤੇ ਹੀ ਮਾਰੀ ਜਾਂਦੀ ਆ ਵੀ, ਕੰਧ ਤੇ ਹੀ ਮਾਰੀ ਜਾਂਦੀਆਂ।
ਜਵਾਕਾਂ ਦਾ ਸਮਾਨ ਆਇਆ।
ਚਲੋ ਠੀਕ ਹੈ, ਤਿਤਲੀਆਂ ਆਪਦੀਆਂ।
ਇਹ ਤੁਸੀਂ ਬਈ ਤਾਂ ਤਿੰਨ ਜਣੀਆਂ, ਦੋ ਦੋ ਹੋਣੀਆਂ ਤੁਹਾਨੂੰ ਤਿਤਲੀਆਂ।
ਤੇ ਆਹ ਡਾਇਨਾਸੌਰ ਤੁਹਾਡੇ ਆ ਜੁਬੀ ਦੇ ਆ, ਤੇ ਆਹ ਤੁਹਾਡੀ ਆ।
ਇਹ ਡਾਇਨਾਸੌਰ ਜੁਵੀ ਦੇ ਆ, ਇਹਨੂੰ ਨਾ। ਹਾਂ, ਆ ਤੁਹਾਡੀ ਇੱਕ, ਤੁਹਾਨੂੰ ਤਿੰਨਾਂ ਨੂੰ ਇੱਕ ਇੱਕ।
ਇੱਕ ਇੱਕ ਲੈ ਬਈ ਕੁੜੀਏ, ਲੈ ਬਈ, ਲੈ ਬਈ ਆ
ਇਹ ਵੀ ਵੰਡ ਲਿਓ ਭਲਾ ਡਾਇਨਾਸੌਰ।
ਲੈ ਆ ਜੁਬੀ ਦਾ ਇੱਕ, ਠੀਕ ਆ।
ਹਾਂ, ਇੱਕ ਜੁਵੀ ਦਾ ਰੋਲਰ।
ਤੇ ਆ
ਵੱਡੇ ਬੱਚੇ ਨੂੰ ਮਿਲੀ
ਆ ਗਿਆ।
ਇਹ ਬਾਅਦ ਚ ਦੱਸਦੇ ਆ, ਇਹਨੂੰ ਲਿਆ ਕੇ ਦਿੱਤਾ ਸੀ।
ਇਹ ਬਾਅਦ ਦੱਸ ਚੱਲੇ, ਬਾਅਦ ਦੱਸ। ਤੇ ਆ ਹਾਰਨ ਪੁੱਤ, ਹਾਰਨ ਮਾਰਿਆ ਕਰਦੇ ਬਾਹਰ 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 ਨਿਕਲਣ ਲੱਗੇ।
ਇਹ ਹਾਰਨ ਨਹੀਂਗਾ, ਯੂਰੀਆ ਪਾਉਣ ਵਾਲਾ। ਠੀਕ ਆ। ਆ ਤੁਹਾਡੇ ਕਿੱਟਾਂ
ਆ ਲਓ,
ਆਹ ਚ ਤੁਸੀਂ ਆਦੀਆਂ ਪੈਨ ਪੁੰਨ ਪੈਨਸਲਾਂ ਪਾ ਸਕਦੀਆਂ।
ਲਓ ਤਿੰਨ ਤਿੰਨ
ਆ ਲੈ ਫੜੋ ਤਿੰਨ। ਉਹਦੇ ਲਈ ਨਹੀਂ, ਇਹ ਕੁੜੀਆਂ ਵਾਲੇ ਹੁੰਦੇ ਆ।
ਆ ਗਿਆ।
ਇਹ ਅੱਗੇ।
ਆ ਵੀ ਗੱਡੀ 'ਚ ਰੱਖਣਾ ਇੱਕ, ਸਕਾਰਪੀਓ 'ਚ ਰੱਖਣਾ ਇੱਕ ਸਵਿਫਟ 'ਚ।
ਲਓ ਪੁੱਤ, ਤੇ ਆ ਝੋਲਾ ਤੁਹਾਡਾ ਤਿੰਨਾਂ ਦਾ, ਸਾਰੇ ਚ ਸਮਾਨ ਆਪਦਾ।
ਆਹ ਰੋਲਰ ਕਿਵੇਂ ਦਾ ਲੱਗਾ ਤੁਹਾਨੂੰ ਇਹ?
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।